ਹਾਏ ਓਏ, ਆ ਸਾਲਾ ਇੱਥੇ ਹੀ ਫਿਰਦਾ।
ਓਏ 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 ਓਏ, ਰੋਕ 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 ਰੋਕ। ਕਰਨਾ ਮੂੰਹ
ਅੱਛਾ ਜੀ।
ਸਰ ਹਜੇ ਵੀ
ਐਨੂੰ ਕਿ ਨਹੀਂ ਕਰਨਾ?
ਸਰ, ਮੈਂ ਫੋਟੋ ਨਹੀਂ ਕਰਾਉਣੀ, ਮੇਰੀ ਇੱਜ਼ਤ ਖਾਸੀ ਇੱਜ਼ਤ ਹੈ ਮੇਰੀ।
ਸਰ।
ਹਾਂਜੀ।
ਹਾਏ ਓਏ, ਮੇਰੇ ਤੋਂ ਨਹੀਂ ਦੇਖ ਹੋਣਾ ਬਾਈ, ਇਹ ਚੀਜ਼ ਮੇਰੇ ਤੋਂ ਨਹੀਂ ਦੇਖ।
ਹੁਣ ਦੱਸ। ਤੇਰੀ ਭੈਣ ਦੀ ਤੇਰੀ ਦੀ ਓ ਦੇ ਥਾ
ਹਾਏ।
ਖਾਤੇ ਤੇ ਇਹ।
ਹੈਲੋ ਹੈਪੀ।
ਹੂੰ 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 ਓਏ ਹਾਂ ਓਏ, ਛੌਡੇ ਲਵਾਤੇ ਓਏ।
ਹੈਗਾ।
ਹਾਏ, ਬਾਂਹ ਵੱਖਰੀ ਦੁਖੀ ਜਾਂਦੀ ਆ, ਮੱਥਾ ਵੱਖਰਾ, ਬਾਹਲਾ ਬੋਲਦਾ ਤੂੰ ਵੀ ਯਾਰ।
ਮੈਂ ਤਾਂ ਹਜੇ ਵੀ ਕਹਿਣਾ ਉਹਦੀਆਂ ਫੀਤੀਆਂ ਲਵਾ ਦਿਆਂਗੇ ਆਪਾਂ। ਗੱਲ ਕੀ ਕਰਦਾ ਤੂੰ?
ਓਏ ਫੀਤੀਆਂ ਤਾਂ ਜਦੋਂ ਲਵਾਏਗਾ ਉਦੋਂ ਦੇਖੀ ਜਾਓ, ਮੇਰੀ ਤਾਂ ਬਾਂਹ ਵੀ ਲਵਾਤੀ, ਮੱਥਾ ਵੀ ਪੜਵਾਤਾ ਉਤੋਂ।
ਹਾਏ ਓਏ, ਮੇਰੀ ਤਾਂ ਲੱਤ ਦੁਖੀ ਜਾਂਦੀ ਆ।
ਹਾਏ
ਆਈ ਆਈ
ਦੁਖੂਗੀ, ਉਦੋਂ ਤਾਂ ਕਹਿੰਦਾ ਸੀ ਤੂੰ ਲਾ ਕੇ ਵੇਖ ਛੌਡੇ ਮੇਰੇ। ਹਾਏ ਓਏ ਕਰ ਕੋਈ ਇਲਾਜ।
ਆਈ, ਮੇਰੀ ਤਾਂ ਸ਼ਰਟ ਵੀ ਲੈ ਗਿਆ ਪੁਲਿਸ ਵਾਲਾ।
ਹਾਏ ਉਹ ਰਾਤ ਉਲਟੀਆਂ ਉਲਟੀਆਂ ਕਰੀ ਗਿਆ ਅੰਦਰ ਸਾਰੀ ਰਾਤ। ਹਾਏ
ਉਹ ਉਲਟੀਆਂ ਨਹੀਂ ਸੀ।
ਹਾਂ, ਹੋਰ ਕੀ ਕਰਤਾ?
ਉਹ ਕੁਛ ਨਹੀਂ, ਉਹ ਤਾਂ ਬਸ ਕੁਛ ਨਹੀਂ, ਕੁਛ ਨਹੀਂ ਸੀ, ਕੁਛ ਨਹੀਂ ਸੀ।
ਓਹੋ, ਹੱਗ ਉੱਗ ਤਾਂ ਨਹੀਂ ਦਿੱਤਾ? ਮੁਸ਼ਕ ਜਿਹਾ ਵੀ ਆਈ ਜਾਂਦਾ ਰਾਤ ਦਾ ਬੜਾ।
ਨਹੀਂ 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 ਨਹੀਂ, ਇਹ ਤਾਂ ਆਈਸਕ੍ਰੀਮ ਦੇ ਕੂਪ ਪਏ ਆ ਇੱਥੇ।
ਅੱਛਾ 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 ਅੱਛਾ। ਓਏ ਮੇਰੀ ਗੱਲ ਸੁਣ, ਓਏ ਤੂੰ ਦੋ ਫੋਨ ਰੱਖਦਾ ਹੁੰਦਾ ਸੀ, ਇੱਕ ਥੱਲੜਲੀ ਜੇਬ 'ਚ ਛੋਟਾ ਹੈਗਾ ਕਿ ਕੱਢ ਲਿਆ ਉਹ ਪੁਲਿਸ ਵਾਲੇ ਨੇ?
ਹਾਂ ਹਾਂ। ਓਏ ਹਾਂ ਸੱਚ, ਦੇਖਦਾ ਦੇਖਦਾ ਦੇਖਦਾ।
ਹਾਂ ਕੱਢ ਕੇ ਲਾ ਫੋਨ ਯਾਰ, ਉਹਨੂੰ ਕਰ ਗੱਲ ਉਹਦੇ ਨਾਲ, ਸਪੀਕਰ ਤੇ ਕਰ ਲਈ।
ਲੋਨਾ ਸੰਨੀ ਨੂੰ ਮੈਂ ਫੋਨ। ਹਾਂ ਹਾਂ, ਸਪੀਕਰ ਤੇ ਕਰੂੰ ਸਲੋਨਾ।
ਥਾਣੇਦਾਰ ਤਾਂ ਬਾਹਰ ਗਿਆ ਵਾ ਕਿਤੇ ਗੱਡੀ ਲੈ ਕੇ।
ਇਹ ਲਾਤਾ, ਰਿੰਗ ਜਾਈ ਜਾਂਦੀ ਆ। ਹੈਲੋ।
ਹੈਲੋ।
ਏ ਸੰਨੀ ਭਾਈ, ਕੁੱਟਿਆ ਮੈਨੂੰ।
ਰੋਈ ਕਾਤੋਂ ਜਾਨਾ, ਕੀ ਹੋ ਗਿਆ?
ਮੈਨੂੰ ਕੁੱਟਿਆ ਪੁਲਿਸ ਵਾਲੇ ਨੇ।
ਪੁਲਿਸ ਵਾਲੇ ਨੇ? ਉਹ ਕਿਵੇਂ?
ਹਾਂ, ਅਸੀਂ ਥਾਣੇ ਚ ਆ, ਮੈਂ ਤੇ ਹੈਪੀ, ਮੈਨੂੰ ਕੁੱਟਿਆ।
ਕੱਲ ਤਾਂ ਤੁਸੀਂ ਗਏ ਸੀ ਉੱਥੇ ਯਾਰ ਦਾਰੂ ਦੂਰੂ ਕੱਢਣ, ਚੱਕ ਲਿਆ ਪੁਲਿਸ ਨੇ?
ਉਹ ਹਾਂ, ਚੱਕ ਲਿਆ, ਉਹ ਵੀ ਸੁਣੀ ਜਾਂਦਾ ਲਾਊਡ ਸਪੀਕਰ ਤੇ, ਆ ਗੱਲ ਕਰ ਲਾ।
ਉਹ ਹੈਪੀ, ਹੈਲੋ।
ਹੈਲੋ ਹੈਲੋ ਹੈਲੋ, ਆਵਾਜ਼ ਆਉਂਦੀ? ਕੰਧ ਵੱਜਦੀ ਬੋਲੀ ਜਾਂਦਾ।
ਆਉਂਦੀ ਆਉਂਦੀ ਥੋੜੀ ਥੋੜੀ।
ਉਹ ਮੇਰੇ ਓਏ ਉਹ ਚੁੱਪ, ਇਹਨੂੰ ਚੁੱਪ ਕਰਾ ਲਾ ਪਹਿਲਾਂ ਯਾਰ, ਇਹਨੂੰ ਚੁੱਪ ਕਰਾ ਲਾ।
ਕੁੱਟਿਆ,
ਉਹ ਚੁੱਪ ਕਰ ਓਏ ਤੂੰ।
ਮੈਨੂੰ ਰੋਣਾ ਆ ਗਿਆ।
ਓਏ ਉਹ ਗੱਲ ਕਰ ਲੈਂਦੇ, ਨਹੀਂ ਸ਼ਾਮ ਨੂੰ ਫੇਰ ਛੌਡੀ ਲਾਉਣੀ ਉਹਨੇ ਪੁਲਿਸ ਵਾਲੇ ਨੇ, ਦੁਬਾਰਾ ਫੇਰ ਕੁੱਟੂ। ਓਏ ਓਏ ਸੰਨੀ ਬਾਈ ਬਣ ਕੇ ਥਾਣੇ ਆ ਕੇ ਇਹਦੇ ਨਾਲ ਗੱਲ ਕਰ ਯਾਰ, ਸਾਨੂੰ ਕਢਾ ਬਾਹਰ ਯਾਰ ਬਾਈ ਬਣ ਕੇ ਯਾਰ। ਤੂੰ ਸਹੀ ਕਿਹਾ ਸੀ ਕਿ ਬਾਈ ਦਾਰੂ ਦਰੂ ਵਾਲੇ ਪੰਗਿਆਂ 'ਚ ਨਾ ਪਾਓ ਯਾਰ। ਹਾਏ ਮੇਰੀ ਬਾਂਹ।
ਵਧੀਆ ਹੋਇਆ ਨਾ ਮੈਂ ਕੰਮ ਜਾ ਵੜਿਆ, ਤੁਹਾਡੇ ਠੋਡੇ ਲਾ ਤੇ ਹੈ।
ਓਏ ਛੋਡੇ ਯਾਰ, ਬੋਲਦਾ ਹੀ ਬਾਹਲਾ, ਕਹਿੰਦਾ ਫੀਤੀਆਂ ਲਵਾ ਦੂ। ਹੁਣ ਉਹਦੀਆਂ ਫੀਤੀਆਂ ਤਾਂ ਲਵਾਈਆਂ ਨਹੀਂ, ਨੌ ਨੂੰ ਲਵਾ ਲਏ ਇਹਨੇ ਆਪਦੇ, ਕੁੱਟਿਆ ਹੀ ਬਹੁਤ ਉਹਨੇ।
ਇਹਨੂੰ ਘੱਟ ਪਿਆਉਣਾ ਹੀ ਸੀ।
ਸੱਲੀ ਉਹਦੀਆਂ ਪੀਤੀਆਂ ਲਾਉਣੀਆਂ ਆਪਾਂ, ਮੈਨੂੰ ਬਹੁਤ
ਉਹ ਦੋ ਤਾਂ ਪੈਗ ਲਾਏ ਇਹਨੇ। ਹਾਏ
ਚੱਲ ਚੱਲ ਫਿਰ ਆਉਣਾ, ਮੈਂ ਆਉਣਾਗਾ।
ਕੁੱਟਿਆ। ਆ ਜਾ ਜਲਦੀ।
ਓਏ ਆ, ਓਏ ਓਏ ਥਾਣੇਦਾਰ ਆ ਗਿਆ, ਥਾਣੇ। ਫੋਨ ਸੱਟ, ਫੋਨ ਟੱਟੀ ਸੱਟ ਦੇ, ਟੱਟੀ ਸੱਟ ਦੇ, ਟੱਟੀ ਸੱਟ ਦੇ, ਉਹ ਬਾਹਰ ਸੱਟ ਦੇ, ਬਾਹਰ ਸੱਟ ਦੇ, ਬਾਹਰ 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 ਬਾਹਰ।
ਫੋਨ ਸਿੱਟਦਾ ਲੈ, ਟੱਟੀ ਚ ਨਹੀਂ ਸਿੱਟਣਾ ਗੰਦੀ ਆ। ਸਿੱਟ ਦੇ ਸਿੱਟ ਦੇ ਸਿੱਟ ਦੇ ਸਿੱਟਦਾ। ਮੈਂ ਚੁੱਪ ਨਾ।
ਆ ਗਿਆ, ਆ ਗਿਆ ਥਾਣੇਦਾਰ ਆ ਗਿਆ। ਭੈਣ ਚੁੱਪ ਕਰ ਜਾ, ਬਾਹਲਾ ਕੁੱਟੂ ਫਿਰ।
ਉਹ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ, ਪੰਜਾਬ ਪੁਲਿਸ ਸਰਕਾਰਾਂ ਦੇ, ਉਹ ਜਿਹੜਾ ਧੱਕੇ ਚੜ ਗਿਆ ਯਾਰਾਂ ਦੇ। ਉਹ ਹਾਂ ਬਈ,
ਸਰ ਰੋਟੀ ਰਾਟੀ ਤਾਂ ਲਿਆਓ।
ਉਹ ਕੀ ਹਾਲ ਆ ਮੁੰਡਿਓ? ਰੋਟੀ ਰਾਟੀ ਦਾਰੂ ਨਾ ਲਿਆ ਦੇਵਾਂ ਤੁਹਾਨੂੰ ਘਰ ਦੀ ਕੱਢੀ
ਆਏ ਹਾਲ ਤਾਂ ਮੰਦੇ ਆਈ ਜੀ। ਉਹ ਤਾਂ ਸਰ ਤੁਸੀਂ ਲਾਏ ਆ ਰਾਤ, ਮੈਨੂੰ ਪਤਾ ਲਲਕਾਰੇ ਮਾਰੀ ਜਾਂਦੇ ਸੀ।
ਹੈਂ?
ਪ੍ਰਮੋਸ਼ਨ ਹੋ ਗਈ ਕਿ
ਓਏ ਆ ਕੀ?
ਇੱਧਰ ਲਾਓ ਸਰ, ਮੈਂ ਨੀ ਕੁਝ ਕੀਤਾ।
ਕੀ ਹੋ ਗਿਆ ਜੀ? ਇਹਨੂੰ ਦੌਰਾ ਦੂਰਾ ਨਾ ਪੈ ਜੇ, ਇਹਨੂੰ ਪੈਂਦੇ ਆ।
ਉਹ ਤੂੰ ਚੁੱਪ ਕਰਨਾ ਕਿ ਨਹੀਂ ਕਰਨਾ ਚੁੱਪ? ਆ ਨਾਲੇ ਸਾਲਿਆ ਆ ਕੀ ਗੰਦ ਪਾਇਆ ਸੈੱਲ 'ਚ?
ਮੈਂ ਕੁਝ ਨਹੀਂ
ਤੈਨੂੰ
ਕੀ ਗੰਦ ਪਤਾ ਜੀ,
ਕੀਤਾ,
ਹੱਗਣਾ ਮੂਤਣਾ ਨਹੀਂ ਆਉਂਦਾ?
ਕੀ ਬੰਦ ਪਾਤਾ ਜੀ ਇਹਨੇ?
ਆ ਮੇਰਾ ਸਾਲਾ ਸਿੰਕ ਦੇ ਕੋਲ ਵੀ ਕਰੀ ਫਿਰਦਾ ਤੇ ਸਾਲੇ ਕੋਲੋਂ ਉਹਦਾ ਆ ਕੀ ਕੀਤਾ ਓਏ?
ਹਾਏ
ਕੁਛ ਨਹੀਂ,
ਇੱਧਰ ਵੀ ਕੀਤੀ ਉਹ ਤੇਰੇ ਕੋਲ ਢੱਕਣ ਨਹੀਂ ਚੱਕਿਆ ਗਿਆ ਉਹਦਾ?
ਸਾਫ਼ ਕਰਾਓ ਜੀ, ਇਹ ਤਾਂ ਸਾਫ਼।
ਮੈਨੂੰ ਡਰ ਲੱਗੀ ਗਿਆ।
ਇਹ ਤੋਂ ਸਾਫ਼ ਕਰਾਉਨੇ ਆ ਤੇਰੇ ਕੋਲ ਦਾ ਕੀ ਐ ਨੂੰ ਆ ਓਏ।
ਮੇਰਾ ਤਾਂ ਹੱਥ ਨਹੀਂ ਤੋਂ ਚੱਲਦਾ ਜੀ,
ਕੀ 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 ਕਰਤਾ ਜੀ, ਕੀ ਕਰਤਾ? ਮੇਰੀ ਤਾਂ ਆਪ ਬਾਂਹ ਦੁਖਦੀ ਹੈ ਜੀ।
ਗੱਲ ਬਾਹਰ ਆ, ਬਾਹਰ ਆ, ਬਾਹਰ ਆ, ਬਾਹਰ ਆ, ਖੜ ਜਾ ਖੜ ਜਾ ਖੜ ਜਾ, ਬਾਹਰ ਆ, ਬਾਹਰ ਆ, ਬਾਂਹ ਤੇਰੀ, ਤੇਰਾ ਮੈਂ ਤੇਰਾ ਦੱਸਦਾ ਤੁਹਾਨੂੰ ਮੈਂ।
ਆਏ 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 ਇਹਦੇ ਕੱਪੜੇ ਕੁੱਪੜੇ ਕਿਵੇਂ ਲਾਏ ਪਿਆ?
ਆਹ ਦੇਖ ਲੈ ਜਾ ਕੇ ਤੇਰੀ ਆੜੀ ਨੇ ਕੀ ਕੀਤਾ। ਉਧਰ ਵੇਖ ਜਾ ਕੇ ਅੰਦਰ।
ਓਏ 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 ਇੱਧਰ ਟੱਟੀ ਬਣੀ। ਹਾਏ
ਵੜ ਜਾ,
ਨਾ
ਮੇਰੇ ਤੋਂ ਨਹੀਂ
ਵੜ ਜਾ,
ਜੀ, ਮੈਂ
ਸਾਫ਼ ਹੋਣੀ ਜੀ।
ਵੜ ਜਾ ਅੰਦਰ, ਵੜ ਜਾ ਅੰਦਰ।
ਨਹੀਂ ਜੀ, ਮੈਂ ਨਹੀਂ ਜੀ।
ਮੇਰੀਆਂ ਤਾਂ ਤੁਸੀਂ ਉਂਗਲਾਂ ਦੇ ਨਹੁੰ ਪੱਟਤੇ ਸੀ।
ਮੈਂ ਕਹਿੰਦਾ ਵੜਨਾ ਕਿ ਵੜ ਜਾ ਅੰਦਰ, ਵੜ ਜਾ ਅੰਦਰ।
ਉਹ ਟੱਕਣ ਤਾਂ ਚੱਕ ਲੈਂਦਾ।
ਇਹ ਆਪੇ ਸਾਫ਼ ਕਰ, ਮੇਰੇ ਤੋਂ ਨਹੀਂ ਹੁੰਦੇ, ਮੇਰੇ ਨਹੁੰ ਦੁਖਦੇ ਆ।
ਓਏ
ਸਾਫ਼ ਕਰਦੀ ਹੁਣ।
ਹਾਏ ਕਿਵੇਂ ਕਰੀਏ ਜੀ ਸਾਫ਼?
ਓਏ ਫੋਨ ਆ ਗਿਆ। ਉਹ ਚਲੋ ਸਾਫ਼ ਕਰੋ, ਮੈਂ ਫੋਨ ਤੇ ਗੱਲ ਕਰਨਾ।
ਹੱਥ ਨਾਲ ਕਰ ਲਾ।
ਹੱਥ ਮੇਰੇ ਤਾਂ ਬਾਂਹ ਦੁਖਦੀ ਆ।
ਮੇਰਾ ਤਾਂ ਨਹੁੰ ਹੀ ਪੱਟਤਾ, ਦੇਖ ਇੱਧਰਲੀ ਬਾਂਹ ਲਾ।
ਹਾਂਜੀ ਸਰ। ਹਾਂਜੀ ਹਾਂਜੀ ਸਰ। ਸਰ ਕੱਲ੍ਹ ਰਾਤੀ ਸਰ ਬਣਾਤੇ ਮੈਂ ਬੰਦੇ।
ਮਸ਼ਕ
ਹਾਂਜੀ ਹਾਂਜੀ ਹਾਂਜੀ, ਉਹ ਜਿਹੜਾ ਸਰ ਇੱਕ ਰੌਲਾ ਪਾਉਂਦਾ ਸੀ ਬਾਹਲਾ ਜ਼ਿਆਦਾ, ਫੀਤੀਆਂ ਲਵਾਉਣੀਆਂ ਫੀਤੀਆਂ ਲਵਾਉਣੀਆਂ ਸਰ, ਉਹ ਤਾਂ ਸਰ ਟੱਟੀਆਂ ਕਰੀ ਫਿਰਦਾ, ਉਲਟੀਆਂ ਮਾਰੀ ਜਾਂਦੇ ਆ।
ਮੈਂ ਤਾਂ ਨਾ ਲਈ ਯਾਰ।
ਹੁਣ ਤੁਸੀਂ ਦੱਸੋ ਵੀ ਕਰਨਾ ਕੀ ਇਹਨਾਂ ਦਾ? ਹਾਂਜੀ, ਉਹ ਜਿਹੜਾ ਦਾਦਾ ਆ ਉਹ ਵੀ ਚੱਕਣਾ ਹਾਲੇ।
ਇਹ ਹੱਥ ਨੂੰ ਲਾਉਣ ਲਾਈ ਬੈਠਾ, ਕੁੱਟ ਪਊ ਫੇਰ ਅੱਜ।
ਅਤੇ ਇੱਕ ਪਤਾ ਨਹੀਂ ਕਹਿੰਦਾ ਸੀ ਮੈਂ ਕਿਸੇ ਆਪਣੇ ਆੜੀ ਨੂੰ ਫੋਨ ਫੋਨ ਲਾਉਣਾ ਆ, ਕੀ ਕਰਨਾ। ਅਤੇ ਉਹ ਦੇਖ ਲਿਓ ਜਦੋਂ ਤੁਹਾਡੇ ਕੋਲ ਮੈਂ ਭੇਜ ਦੂੰਗਾ ਇਹਨਾਂ ਨੂੰ, ਟਰਾਂਸਪੋਰਟ ਭੇਜ ਦਿਓ ਉਹਨਾਂ ਨੂੰ, ਪਹੁੰਚਾ ਦਾਂਗੇ ਤੁਹਾਡੇ ਕੋਲ।
ਕਦੋਂ ਆਊਗਾ ਸੰਨੀ?
ਅਤੇ ਫਿਰ ਤੁਸੀਂ ਆਪੇ ਗੱਲ ਕਰ ਲਿਓ, ਦੇਖ ਲਿਓ ਹੈ ਨਾ।
ਆਊਗਾ ਆਊਗਾ, ਕਰੂਗਾ ਗੱਲ, ਕਰੂਗਾ ਕੁਛ।
ਠੀਕ ਹੈ ਸਰ, ਚਲੋ ਓਕੇ ਜੀ, ਚੰਗਾ ਜਨਾਬ ਜੀ।
ਮੈਂ ਘਰੇ ਜਾਣਾ।
ਜਨਾਬ।
ਥਾਣੇਦਾਰ ਨੂੰ ਕਹੀਏ ਕਿ ਸਾਡਾ ਬੰਦੇ ਨੂੰ ਫੋਨ ਲਾ ਦਿਓ, ਦੁਬਾਰਾ ਕਹੀਏ ਇਹਨੂੰ।
ਮੈਂ ਤਾਂ ਹਜੇ
ਥਾਣੇਦਾਰ ਸਾਹਿਬ ਜੀ, ASI ਜੀ, ਜੀ ਉਹ ਨੰਬਰ ਦਿੰਦੇ ਜੀ
ਹਾਂ ਬਈ। ਹਾਂ ਕਾਕਾ।
ਨਾ ਬੁਲਾ,
ਸਾਡੇ ਇੱਕ ਲਿਆਜੀ ਨੂੰ ਫੋਨ ਲਾ ਦਿਓ ਮਾੜਾ ਜਿਹਾ, ਵਕੀਲ ਵਕੂਲ ਕਰਨੀ ਆ
ਉਹ
ਇੱਥੇ ਨਹੀਂ ਫੋਨ
ਜੀ।
ਕੁੱਟੂਗਾ।
ਲੱਗਦੇ, ਇੱਥੇ ਨਹੀਂ ਫੋਨ ਲੱਗਦੇ।
ਤੁਸੀਂ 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 ਲਾ ਲਓ ਜੀ, ਨੰਬਰ ਲਿਖਾਉਂਦਾ ਜੀ ਮੈਂ।
ਨੰਬਰ ਲਿਖਾਉਣ ਨੂੰ ਸਾਲਿਆ ਮੈਂ ਫੋਨ ਕਿਉਂ ਲਾਵਾਂ? ਜਦੋਂ ਤੇ ਵੱਡੇ ਥਾਣੇ ਗਏ ਉੱਥੇ ਜਾ ਕੇ ਕਰ ਲਿਓ ਆਪੇ ਫੋਨ।
ਮਾੜਾ ਜਿਹਾ ਕੋਈ ਤਾਂ ਲਾ ਦਿਓ। ਵੱਡੇ ਥਾਣੇ 'ਚ ਕਿੱਧਰ ਜੀ, ਇੱਥੇ ਐ ਨਾ ਕਰੋ ਜੀ, ਵੱਡੀ ਜੇਲ੍ਹ 'ਚ ਕਦੋਂ ਭੇਜ ਦਿਓ।
ਇੱਦੋਂ ਹਲੇ ਉਹ ਜਿਹੜਾ ਪਿੱਛੇ ਬੈਠਾ ਨਾ ਬਿੱਲਾ ਜਿਹਾ, ਹਲੇ ਵੱਡੇ ਥਾਣੇ ਜਾ ਕੇ ਤੁਹਾਡੀ ਹੋਰ ਸਰਵਿਸ ਹੋਣੀ ਆ।
10,000 10,000 ਮੈਂ ਨਹੀਂ ਬਚਦਾ।
ਨਾ ਜੀ ਨਾ, ਇਹ ਨਾ ਕਰੋ। ਓਏ ਤੂੰ ਯਾਰ ਬਾਈ ਯਾਰ ਇੱਕ ਤਰ੍ਹਾਂ ਚੰਗਾ ਭਲਾ ਬੰਦਿਆਂ ਵਰਗਾ ਹੈਗਾ, ਰੋਂਦਾ ਜਵਾਕਾਂ ਵਾਂਗੂ ਆ।
ਓਏ ਚੁੱਪ ਕਰਦਾ ਕਿ ਨਹੀਂ ਕਰਦਾ?
ਮੇਰੀ ਤਾਂ ਆਪ ਬਾਂਹ ਭੰਤੀ, ਤੁਸੀਂ ਇਹ ਦਵਾਈ ਦਵਾਓ।
ਤੈਨੂੰ ਮੈਂ ਕਹੀ ਟੱਟੀਆਂ ਸਾਫ਼ ਕਰ, ਤੂੰ ਸਾਫ਼ ਨਹੀਂ ਕੀਤੀਆਂ।
ਉਹ ਜੀ ਬੁਰਸ਼ ਤਾਂ ਲਿਆ ਦਿਓ ਜੀ, ਬੁਰਸ਼ ਤੇ ਹਾਰਪਿਕ।
ਹੱਥ ਨਾ, ਹੱਥ ਨਾ, ਹੱਥ ਨਾਲ ਚੱਕੋ, ਹੱਥ ਨਾਲ ਚੱਕੋ।
ਇਹ ਜੰਮੀ ਪਈ ਹੈ, ਜੰਮੀ ਜੰਮੀ ਪਈ ਜੀ, ਜਮਾ ਜੰਮੀ ਪਈ, ਜੰਮੀ ਪਈ ਹੈ ਜੀ। ਇਹ ਭੁੱਕੀ ਵੀ ਖਾਂਦਾ ਜੀ, ਕਰੜਾ ਲੀਂਡਾ ਸਿੱਟਿਆ ਇਹਨੇ।
ਉਹਦੀ ਬਨੈਣ ਪਾੜ ਲਾ, ਉਹਦੀ ਬਨੈਣ ਪਾੜ ਲਾ।
ਲਿਆ ਬਾਈ ਬਨੈਣ ਦੇ, ਬਨੈਣ ਦੇ ਦੇ। ਉਹ ਰਹਿਣ ਦੋ ਜੀ, ਉਹਦੇ ਜ਼ਖਮ ਆ, ਜ਼ਖਮ ਆ, ਜ਼ਖਮ ਆ।
ਨਹੀਂ ਨਹੀਂ, ਇੱਕੋ ਹੀ ਆ, ਉਲਟੀ ਹੋਈ ਵੀ ਆ ਬਣਾ
ਓਏ ਆ ਜਾ ਸੰਨੀ।
ਕੋਈ ਨਾ, ਕੋਈ ਨਾ।
ਤੇ।
ਇਹਦੇ ਮੈਂ ਕਹਿੰਦਾ ਇੱਕ ਰਾਤ ਤੁਹਾਡੇ ਨਾਲ ਹੋਰ ਲਾਈਏ ਜਰਾ, ਹੈਂ?
ਨਹੀਂ ਜੀ ਨਹੀਂ ਨਹੀਂ, ਹੁਣ ਤਾਂ ਹਿੱਲਿਆ ਵੀ ਨਹੀਂ ਜਾਂਦਾ ਇਹ ਤੋਂ ਤਾਂ, ਉਹ ਵੀ ਨਹੀਂ ਚੱਕੜਿਆ ਗਿਆ, ਢੱਕਣ ਜਾ ਵੀ, ਫਲੈਪ ਵੀ ਨਹੀਂ ਚੱਕਿਆ ਗਿਆ।
ਕੀ ਕਹਿੰਦੇ ਹੋ? ਇੱਕ
ਹੈਲੋ ਜਨਾਬ, ਕੋਈ ਹੈਗਾ?
ਓਏ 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 ਓਏ, ਉਮੀਦ ਆ ਗਈ ਓਏ ਆਪਣੀ, ਸੰਨੀ
ਆਹ ਕਿਹੜਾ ਆ ਗਿਆ? ਖੜ ਜਾ ਓਏ।
ਆ ਗਿਆ, ਆ ਗਿਆ, ਆ ਗਿਆ ਸੰਨੀ ਭਾਈ,
ਆ ਗਿਆ, ਆ ਗਿਆ ਮੇਰਾ ਸੰਨੀ ਆ ਗਿਆ।
ਹੈਲੋ,
ਸੰਨੀ, ਸੰਨੀ
ਹਾਂ ਬਈ ਕਾਕਾ।
ਆਏ ਕੰਨ ਲਾ ਕੇ ਸੁਣ, ਕੰਨ ਲਾ ਕੇ ਸੁਣ, ਗੱਲ ਕੀ ਕਰਦੇ।
ਹਾਂਜੀ,
ਕਿਵੇਂ ਹੋ ਜੀ? ਮੈਂ ਆਪਦੇ ਦੋਸਤਾਂ ਨੂੰ ਮਿਲਣ ਆਇਆ ਇੱਥੇ।
ਇੱਧਰ ਮੁਸ਼ਕ ਆਉਂਦਾ
ਇੱਧਰ ਨੂੰ ਆਇਓ, ਅੰਦਰ ਆਇਓ,
ਹੂੰ ਹੂੰ
ਆ ਗਿਆ, ਆ ਗਿਆ, ਆ ਗਿਆ।
ਆਫਿਸ 'ਚ ਆਇਓ ਪਹਿਲਾਂ। ਹਾਂਜੀ, ਦੱਸੋ।
ਕਿੱਦਾਂ ਲੀਂਡਾ,
ਮੈਨੂੰ ਤਾਂ ਜੀ ਪਿੰਡ ਵਾਲਿਆਂ ਤੋਂ ਖਬਰ ਮਿਲੀ ਸੀ, ਪੁਲਿਸ ਚੱਕ ਕੇ ਲੈ ਗਈ ਮੇਰੇ ਦੋਸਤਾਂ ਨੂੰ। ਮੈਂ ਕਿਹਾ ਮੈਂ ਮਿਲਿਆ ਆਵਾਂ ਜਾ ਕੇ।
ਕਿਹੜੇ ਉਹ ਹੈਪੀ ਤੇ ਉਹਦਾ ਨਾਲ ਦਾ ਬਿੱਲਾ ਜਿਹਾ
ਹਾਂ ਹਾਂ ਹਾਂ, ਸਪੈਂਕਰ।
ਸਪੈਂਕਰ? ਅੱਛਾ, ਸਪੈਂਕਰ ਨਾਂ ਉਹਦਾ ਹੈ।
ਹਾਂ,
ਕਿਵੇਂ, ਤੁਸੀਂ ਕੀ ਕਰਨ ਆਏ ਇੱਥੇ ਹੁਣ? ਤੁਹਾਡਾ ਨਾਂ ਕੀ ਆ
ਮੇਰਾ ਨਾਂ ਸਣੀ ਹੈ।
ਤੇ ਤੁਸੀਂ ਕੀ ਲੱਗਦੇ ਉਹਨਾਂ ਦੇ?
ਸਮੈਲ ਆਉਂਦੀ ਆ।
ਆੜੀ ਹੈ ਮੇਰੇ ਉਹ।
ਆੜੀ ਨੇ ਪਤਾ ਆੜੀ ਤੇਰੇ ਕੀ ਕਰਦੇ
ਉਹ ਗੱਲ ਸੁਣ, ਗੱਲ ਸੁਣ,
ਹਾਂ,
ਸੀ?
ਕੀ ਕਰਦੇ ਸੀ?
ਸੰਨੀ ਵੀ ਭੁੱਕੀ ਭੱਕੀ ਵੇਚਦਾ, ਫੜਿਆ ਗਿਆ ਤਾਂ ਇਹਦੀ ਵੀ ਬੁੰਨ ਕੁੱਟੀ ਜਾਊ।
ਦਾਰੂ ਕੱਢਦੇ ਸੀ ਉੱਥੇ।
ਆ ਦਾਰੂ ਕੱਢਦੇ ਸੀ।
ਹੋਰ ਪਊਗੀ ਮੇਰੇ।
ਮੈਨੂੰ ਲੱਗਦਾ ਤੈਨੂੰ ਵੀ ਪਾਉਣਾ ਪੈਣਾ ਅੰਦਰ।
ਯਾਰ ਇਹੋ ਜਿਹੇ ਕੰਮ ਤਾਂ ਕਰਨ ਵਾਲੇ ਲੱਗਦੇ ਨਹੀਂ ਸੀ। ਨਾ ਨਾ, ਮੈਂ ਤਾਂ ਸੋਫੀ ਬੰਦਾ, ਮੈਂ ਨਹੀਂ ਲਾਉਂਦਾ ਪੈਗ ਪੁੱਗ ਕੋਈ।
ਇੱਥੇ ਸਾਈਨ ਕਰ ਕਾਗਜ਼ ਤੇ, ਮਿਲਾ ਦਿੰਦਾ ਤੈਨੂੰ ਉਹਨਾਂ ਨਾਲ, ਤੇ ਕਾਗਜ਼ ਤੇ ਸਾਈਨ ਕਰ।
ਸ਼ੁਕਰ
10 ਮਿੰਟ ਹੀ ਮਿਲਨੇ ਆ।
ਲੈ,
ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ।
ਕੋਈ ਨਹੀਂ, 10 ਮਿੰਟ ਹੀ ਮਿਲਾ ਦੋ ਕੇਰਾਂ। ਕਰਤੇ ਸਾਈਨ।
ਆ ਜਾ ਫਿਰ ਐਨ ਆ ਜਾ ਮਗਰ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂ ਵੀ ਕਾਕਾ, ਉਹ ਤੁਹਾਨੂੰ ਮਿਲਣ ਆਇਆ ਕੋਈ।
ਓ ਮੇਰਾ ਬਾਈ ਸੰਨੀ ਬਾਈ।
ਸੰਨੀ, ਸੰਨੀ
ਆਏ ਓਏ, ਕਿਵੇਂ ਤਾੜੇ ਪਏ ਆ।
ਇੱਥੋਂ ਬਾਹਰੋਂ ਹੀ, ਬਾਹਰੋਂ ਇੱਥੋਂ ਹੀ ਗੱਲ ਹੋਣੀ ਆ।
ਸੰਨੀ ਮੇਰੇ ਲੀੜੇ ਲਾ ਲਏ ਹਲੇ।
ਆਹ ਦਰਵਾਜ਼ਾ ਲਾ ਦੋ, ਪ੍ਰਾਈਵੇਟ ਤੇ ਗੱਲ ਕਰਨੀ ਮਾੜੀ ਜੀ।
ਸੰਨੀ ਪਾਸੇ,
ਪਹਿਲਾਂ ਤਾਂ ਇਹਨੂੰ ਸਮਝਾ ਲਾ, ਟੱਟੀਆਂ ਕਰੀ ਫਿਰਦਾ ਵਿੱਚ ਹੀ ਇੱਥੇ। ਇਹਦੇ ਮੈਨੂੰ ਲੱਗਦਾ ਇਹਦੇ ਪੋਤੜੇ ਹੋਰ ਮੈਨੂੰ ਠੋਕਣੇ ਪੈਣੇ ਆ।
ਇਹ ਹੋ ਜਾਂਦਾ ਹੁੰਦਾ ਕਦੇ ਕਦੇ। ਕੋਈ ਨਹੀਂ, ਕੋਈ ਨਹੀਂ। ਉਹ ਕੀ ਕੰਮ ਕਰਤਾ ਤੁਸੀਂ ਆਹ ਜੇਲ੍ਹ 'ਚ ਤਾੜੇ ਪਏ ਹੋ ਦੋਨੇ।
ਸੰਨੀ ਮੈਨੂੰ ਬਹੁਤ ਕੁੱਟਿਆ, ਮੈਨੂੰ ਬਹੁਤ ਕੁੱਟਿਆ। ਇਹਦੀਆਂ ਫੀਤੀਆਂ ਲਵਾ ਗਏ ਆਪਾਂ ਬਾਹਰ
ਓਏ ਓਏ
ਉਹ ਤੂੰ ਚੁੱਪ
ਕਢਾ
ਫੀਤੀਆਂ,
ਕਰ, ਫੀਤੀਆਂ ਫੀਤੀ।
ਸਾਨੂੰ
ਚੁੱਪ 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 ਚੁੱਪ, ਸੁਣੀ ਜਾਂਦਾ ਉਹ ਬਾਹਰ ਖੜਾ, ਮਾੜੀ ਮਾੜੀ ਆਵਾਜ਼ ਜਾਂਦੀ ਆ। ਓਏ ਸੰਨੀ ਬਾਈ
ਹੌਲੀ ਬੋਲ।
ਕੁੱਟੂਗਾ।
ਬਣ ਕੇ, ਓਏ ਆਹ ਦੇਖ ਲੈ ਅੰਦਰ ਹੱਗ ਅੱਗ ਮਸ਼ਕਾਇਆ ਪਿਆ ਇਹਨੇ ਤਾਂ ਯਾਰ।
ਹਾਏ ਓਏ, ਹੱਗਿਆ ਪਿਆ ਇਹਦਾ।
ਬਾਈ ਬਣ ਕੇ ਕਰ ਕੋਈ ਹੀਲਾ, ਬਾਈ ਬਣ ਕੇ ਇਹਦੇ ਨਾਲ ਗੱਲ ਕਰ ਕਿ ਸਾਨੂੰ ਛੱਡਦਾ ਕਿਸੇ ਹਿਸਾਬ ਨਾਲ ਪੈਸੇ ਪੂਸੇ ਦੇ ਕੇ ਕਿ ਨਹੀਂ, ਠਾਣਾ ਬੰਨ ਲਾ ਬਾਈ ਬਣ ਕੇ।
ਮੇਰੀ ਗੱਲ ਸੁਣ, ਮੈਂ ਕਰਦਾ ਗੱਲ ਕਰਾਂ।
ਹੂੰ ਹੂੰ ਹੂੰ
ਜੇ ਛੱਡਤਾ ਤਾਂ ਠੀਕ ਹੈ, ਨਹੀਂ ਮੈਂ ਤਾਂ ਵੇਟ ਕਰੂੰ, ਜਾਊਗਾ ਤਾਂ ਸਹੀ ਇਹ ਕਿਤੇ।
ਹਾਂ
ਆ ਮੇਰੇ ਨੌ ਵੀ ਕੱਢ ਤੇ ਆ ਦੇਖ ਮੇਰੇ ਨੌ।
ਹੱਗਣ ਮੂਤਨ ਤਾਂ ਜਾਊਗਾ ਹੀ।
ਤੇ ਹਾਏ ਓਏ, ਇਹਦਾ ਤਾਂ ਹਾਲ ਬੁਰਾ ਹੀ ਕੀਤਾ ਪਿਆ।
ਬੁਰਾ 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 ਹਾਲ, ਬੁਰਾ ਹਾਲ।
ਕੋਈ
ਮੇਰੇ ਲੀੜੇ ਵੀ ਲਾ
ਤੇ ਨਹੀਂ
ਨੀ, ਮੈਂ ਇਹਨਾਂ ਪੈਸੇ ਪੂਸੇ ਲੈ
ਲਏ।
ਨਹੀਂ ਫਿਰ ਬਾਈ, ਓਏ ਓਏ ਦੋ ਥੋੜੇ ਲਿਆ ਮਾਰੀ ਭੈਣ ਚ ਟੁੱਟ ਜਾਣਾ ਜਿੰਦਾ ਜਾ, ਵੇਖੀ ਜਾਊ ਫਿਰ।
ਕੇ ਕਰਦਾ ਗੱਲ। ਮੇਰੀ ਗੱਲ ਸੁਣ, ਪਹਿਲਾਂ ਪੈਸਿਆਂ ਦੀ ਗੱਲ ਕਰਦਾ, ਜੇ ਨਾ ਮੰਨਿਆ ਫਿਰ ਥੋੜਾ ਤਾਂ ਕੰਮ ਆ ਹੀ ਜਾਣਾ।
ਹੂੰ ਹੂੰ ਬਾ ਠੀਕ ਆ, ਠੀਕ ਆ, ਠੀਕ ਆ, ਇਹਨੂੰ ਚੁੱਪ ਕਰਾ।
ਉਹ ਹਾਂ ਬਈ,
ਤੂੰ ਵੀ ਨਾ ਅੰਦਰ ਆ ਜੀ, ਉਹ ਪੈਸੇ ਨਹੀਂ ਲੈਂਦਾ।
ਹਾਂਜੀ ਹਾਂਜੀ।
ਟਾਈਮ ਹੋ ਗਿਆ, ਟਾਈਮ ਹੋ ਗਿਆ।
ਗੰਡੇ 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 ਫੜਾ ਜੀ ਥਾਣੇ, ਠੀਕ ਆ? ਇੱਥੇ ਸਬਜ਼ੀ ਬਾਹਲੀ ਫੁੱਦੂ ਜੀ ਮਿਲਦੀ ਹੈ।
ਅੱਛਾ ਜੀ, ਅੱਛਾ ਜੀ, ਆ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਮਾੜੀ ਜੀ, ਆਇਓ ਮਾੜਾ ਜਿਹਾ।
ਗੰਢੇ ਗੰਢੇ ਤੈਨੂੰ ਦਵਾਂ ਗੰਢੇ? ਮੈਂ ਕਹਿੰਦਾ ਤੈਨੂੰ ਗੰਢੇ ਦੂਜੇ ਕਮਰੇ ਲਿਆ ਕੇ ਦਿੰਦਾ ਮੈਂ ਤੈਨੂੰ ਗੰਢੇ ਦੋਨਾਂ ਨੂੰ।
ਨਹੀਂ ਜੀ, ਨਹੀਂ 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 ਨਹੀਂ, ਉਹ ਤਾਂ ਆਪਦੇ ਘਰੋਂ ਮੰਗਾਉਣਾ, ਘਰੇ ਘਰੇ ਰੋਟੀ ਰਾਟੀ ਫਿਰ ਤੁਹਾਨੂੰ ਪਤਾ ਹੀ ਆ, ਭੁੱਖ ਲੱਗੀ ਆ।
ਕਰਾਰੇ ਕਰਾਰੇ ਸਵਾਦ ਸਵਾਦ। ਥਾਣੇ ਵਾਲੇ ਜ਼ਿਆਦਾ ਸਵਾਦ ਹੁੰਦੇ ਆ।
ਨਹੀਂ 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 ਜੀ, ਨਹੀਂ ਨਹੀਂ, ਬਸ।
ਕੁਝ ਨਹੀਂ ਕੀਤਾ, ਮੈਨੂੰ ਛੱਡ ਦੋ।
ਆਇਓ ਜਨਾਬ, ਮਾੜੀ ਜੀ ਗੱਲ ਕਰ ਲਈ ਆਪਾਂ।
ਆ ਗਿਆ, ਆ ਗਿਆ, ਆ ਗਿਆ। ਆਇਆ ਇੱਧਰ ਨੂੰ ਕਾਕਾ, ਆਫਿਸ ਚ ਆ ਜਾ।
ਹਾਏ ਓਏ ਗੱਲ ਸੁਣ,
ਹਾਂ ਬਈ।
ਮੈਂ ਕੀ ਕਹਿੰਦਾ ਇਹਦੀ ਬੇਲ ਬੂਲ ਨਹੀਂ ਹੁੰਦੀ?
ਪਾਣੀ ਨੱਪ ਦੇ ਮੜੀ ਜੀ।
ਮੇਰੇ ਤਾਂ ਖੁਦ ਹੱਥ ਦੁਖਦੇ ਆ।
ਬੇਬੁਲ ਕਾਕਾ, ਇਹ ਇਕੱਲਾ punjab ਪੁਲਿਸ ਦਾ ਨਹੀਂ ਇਹਨਾਂ ਤੇ ਹੈਗਾ ਚੱਕਰ, ਉੱਤੋਂ ਹੀ ਆਰਡਰ ਆਏ ਹੋਏ ਆ।
ਕਿੱਡਾ ਲੀਂਡਾ ਪਿਆ।
ਇੱਕ ਹੋਰ ਚੱਕਣਾ ਬੰਦਾ, ਤੂੰ ਵੀ ਸ਼ੱਕ ਦੇ ਘੇਰੇ 'ਚ ਹੀ ਹੈ।
ਉਹ
ਜਿਹੜੇ ਵੀ ਇਹਨਾਂ ਦੇ ਨਾਲ ਹੈਗੇ ਆ ਜਾਣ ਪਛਾਣ ਦੇ, ਸਾਰੇ ਸ਼ੱਕ ਦੇ ਘੇਰੇ 'ਚ ਆ। ਇੱਕ ਇੱਕ ਦਾਦਾ ਚੱਕਣਾ ਇਹਨਾਂ ਦਾ ਤੇ ਆਹ ਦੋ ਦਾ ਚੱਕੇ ਹੋਏ ਆ ਆਪਾਂ।
ਦਾਦਾ ਤਾਂ ਹੈ ਨਹੀਂ ਇੱਥੇ, ਇਹ ਤਾਂ ਗਿਆ ਹੋਇਆ।
ਆ ਬਸ ਅਸੀਂ ਵੀ ਲੱਭਦੇ ਫਿਰਦੇ ਵੀ ਕਿੱਥੇ ਆ।
ਇਹ ਮਿੱਟੀ
ਓਹੋ
ਕੋਈ ਨਾ,
ਉਹ ਤਾਂ ਛੁੱਟੀਆਂ ਕੱਟਣ ਗਿਆ ਹੋਇਆ।
ਟੱਕੇ ਬਹਿ ਜਾ।
ਉੱਤੋਂ ਵੱਡੇ ਆਰਡਰ ਆਏ ਹੋਏ ਆ, ਸਾਰੀਆਂ ਫੋਰਸਾਂ ਲੱਗੀਆਂ ਹੋਈਆਂ, ਇਹ ਵੀ ਡਰੋਨ ਲਾ ਕੇ ਲੱਭੇ ਆ ਅਸੀਂ।
ਤੇ ਟੇਕ ਕੇ ਬਹਿਣਾ ਦੁਖਦੇ ਆ ਪੁੜੇ।
ਇਹ ਕਿਹੜਾ ਛੇਤੀ ਤੇ ਆਏ ਆ ਸਾਨੂੰ। ਬੇਲ ਬੋਲ ਨਹੀਂ ਹੁੰਦੀ ਛੇਤੀ ਇਹਨਾਂ ਦੀ ਹੱਲੇ।
ਮੈਂ ਕੀ ਕਹਿੰਦਾ ਜਨਾਬ, ਪੈਸੇ ਪੂਸੇ ਲੈ ਕੇ ਕਰ ਲਓ ਥੋੜਾ ਜਿਹਾ।
ਉਹ ਨਾ ਨਾ ਕਾਕਾ, ਜਮਾ ਹੀ ਨਹੀਂ, ਕੀ ਬੋਲੀ ਜਾਂਦਾ। ਤੈਨੂੰ ਵੀ ਮੈਂ ਕਹਿੰਦਾ, ਤੈਨੂੰ ਵੀ
ਮੰਨ ਜੋ, ਮੰਨ ਜੋ
ਉਹ
ਕਮਰੇ ਲੈ ਕੇ ਜਾਈਏ
ਪੈਸੇ
ਨਹੀਂ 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 ਨਹੀਂ, ਉਹ ਨਹੀਂ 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 ਨਹੀਂ, ਮੈਂ ਤਾਂ ਕਹਿੰਦਾ ਸੀ ਵੀ
ਅੰਦਰ,
ਮੰਨ ਜੋ, ਮੰਨ ਜੋ, ਮੰਨ ਜੋ, ਮੰਨ ਜੋ।
ਇੱਕ ਚੱਲ ਹੋ ਜਾਂਦੀ ਗੱਲ ਬਣ ਜਾਂਦੀ ਤੇ।
ਹੂੰ
ਗੱਲ ਬਣਾ ਦਿੰਨੇ ਆ, ਤੈਨੂੰ ਲੈ ਜਾਂਦੇ ਕਮਰੇ 'ਚ।
ਉਹ ਨਹੀਂ ਨਹੀਂ ਨਹੀਂ, ਕੋਈ ਨਹੀਂ, ਮੈਂ ਫੇਰ ਆਜੂ ਮਿਲਣ ਇਹਨਾਂ ਨੂੰ, ਕੋਈ ਨਹੀਂ।
ਚਲੋ ਫਿਰ ਸਤਿ ਸ੍ਰੀ ਅਕਾਲ। ਹੈਂ, ਤੁਰਦੇ ਬਣੋ ਹੁਣ।
ਕੋਈ ਨਹੀਂ, Okay okay.
ਓਏ ਸਪੈਂਕਰ, ਮੇਰੀ ਬਾਂਹ ਫੜ ਕੇ ਖਿੱਚੀ, ਮੇਰੇ ਹਿਸਾਬ ਨਾਲ ਵਾਲ ਬੂਲੀ ਪਿਆ ਨਿਕਲ ਜੂਗਾ।
ਮੈਂ ਵੀ ਜਾਵਾਂ ਪੈਟਰੋਲਿੰਗ ਕਰ ਲਾਂ ਜਾ ਕੇ, ਕਿਹੜਾ ਚੱਲ ਫੜਿਓ ਅੰਦਰ।
ਆਜਾ ਕਾਜਾ ਕਾਜਾ, ਇਹ ਆ ਖਿੱਚਤੀ।
ਚੱਲ ਬਈ।
ਓਏ
ਹਾਂ
ਓਏ ਓਏ
ਇੱਧਰ ਆ, ਉਹ ਤਾਂ ਜਾ ਵੜਿਆ,
ਹਾਂ ਹਾਂ,
ਹਾਂ, ਵੜਦੇ ਜਿੰਦਾ, ਵੜਦੇ ਜਿੰਦਾ,
ਗੱਡੀ ਲੈ ਕੇ ਗਿਆ ਉਹ।
ਵੜਦੇ
ਖੜ
ਵੜਦੇ ਜਿੰਦਾ। ਗੱਡੀ ਚੋਂ ਕਟਰ ਚੱਕ ਲਿਆ,
ਵੜਦੇ ਵੜਦੇ।
ਉਰੇ ਆ, ਕਟਰ ਲੈ ਕੇ ਆ ਕਟਰ।
ਗੱਡੀ ਚੋਂ ਕਟਰ ਚੱਕ ਲਿਆ। ਹਾਂ ਓਏ ਬਣ ਗਈ ਗੱਲ, ਬਣ ਗਈ ਗੱਲ।
ਇਹ ਆਪਾਂ ਜਾਵਾਂਗੇ, ਭੱਜ ਕੇ ਜਾਵਾਂਗੇ।
ਓਏ ਮੇਰੀ ਗੱਲ ਸੁਣ
ਖੜ ਜਾ ਕਰਾਂ, ਉਹ ਪਰਾਂ ਝਾਕ ਪਰਾਂ, ਤੇਰੇ ਮੂੰਹ ਤੇ ਨਾ ਵੱਜੇ ਲੋਕ।
ਬਾਈਕ। ਓਏ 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 ਓਏ
ਇੱਧਰ ਆ ਜਾ ਮੈਂ।
ਚੱਕ।
ਕੈਮਰੇ ਵੀ ਲੱਗਿਆ ਸੰਨੀ, ਤੂੰ ਵੀ ਹੋ ਗਿਆ ਬਈ ਸ਼ੱਕ ਦੇ ਦਾਇਰੇ ਚ ਹੁਣ।
ਕੋਈ ਨਹੀਂ, ਕੈਮਰੇ ਦੀ ਮਾਰੀ ਬੰਡ ਪਈ ਆ।
ਚੱਲ ਚੱਲ ਚੱਲ, ਜਲਦੀ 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 ਭੱਜ।
ਭੱਜ ਲਾ, ਭੱਜ ਭੱਜ।
ਹਾਏ ਹਾਏ ਹਾਏ, ਓਏ ਓਏ ਗੱਡੀ ਦਾ ਚਾਹੀਦੀ ਲਿਆਉਂਦਾ, ਗੱਡੀ ਦਾ ਚਾਹੀਦੀ
ਮੇਰੇ ਤਾਂ ਪੁੜੇ ਦੁਖਦੇ ਆ, ਮੈਨੂੰ ਵੀ ਲੈ ਜਾਓ।
ਓਏ ਮੈਨੂੰ ਕੀ ਪਤਾ ਸੀ।
ਲਿਆਉਂਦਾ। ਓਏ ਓਏ ਬਹਿ ਜਾ, ਬਹਿ ਜਾ, ਬਹਿ ਜਾ, ਹੱਥ ਪਾ ਕੇ ਬਹਿ ਜਾ।
ਕਰ ਜੋ ਕਰ ਜੋ ਕਰ ਜੋ ਕਰ ਜੋ ਕਰ ਜੋ।
ਓਏ ਬਿਠਾ ਲਾ ਇਹਨੂੰ,
ਬਹਿ ਜਾ
ਆਈ,
ਬਿਠਾ ਲਾ, ਬਿਠਾ ਲਾ, ਬਿਠਾ ਲਾ।
ਹੁਣ।
ਚੱਲ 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 ਚੱਲ।
ਚੱਲ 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 ਚੱਲ, ਖਿੱਚ
ਖਿੱਚ ਦੇ ਖਿੱਚ ਦੇ ਸੰਨੀ, ਖਿੱਚ ਦੇ ਖਿੱਚ ਦੇ।
ਉਹਦੇ ਆਉਣ ਤੋਂ ਪਹਿਲਾਂ ਭੱਜ ਲਈਏ।
ਦੇ ਖਿੱਚ ਦੇ ਖਿੱਚ ਦੇ ਬਾਈ ਬਣ ਕੇ। ਓਏ ਓਏ ਮੈਂ ਕਹਿੰਦਾ ਓਏ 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 ਤੇਜ਼ ਉਹ ਕੋਲ ਦੀ ਲੰਘ ਜੂ ਆਪਣੇ।
ਓਏ ਆ ਭੀੜ ਜੀ ਤਾਂ ਇਹੋ ਜਿਹੀ ਹੋਈ ਚੱਲਦੀ ਐ।
ਮੈਂ ਕੀ ਕਹਿੰਦਾ ਓਏ, ਆਪਣੇ ਇੱਕ ਸੰਗ ਜੇ ਚ।
ਡੂੰਘੇ ਲੈ ਚੱਲ, ਡੂੰਘੇ ਕਿਤੇ।
ਓਏ ਮੈਂ ਸੁਣ ਤਾਂ ਲੈ ਯਾਰ, ਪੁੱਛਣਾ ਯਾਰ ਬਾਈ, ਇੰਨੇ ਫੜਵਾਤਾ, ਵਧੀਆ ਕੰਮ ਛੁੱਟ ਜਾਣਾ, ਅੱਗੇ ਬੋਤਲ ਦੋ ਦੇ ਕੇ ਛੁੱਟ ਜਾਈਦਾ ਈ।
ਮੈਂ ਕਿੱਥੇ ਬਣਵਾਇਆ ਬਾਈ, ਮੈਨੂੰ ਤਾਂ ਕੁੱਟ ਪਈ ਆ।
ਓਏ ਓਏ ਇੱਥੇ ਕੁਝ ਖਾਣ ਨੂੰ ਫੜ ਲਾ ਉਹ ਭਰਾਵਾ, ਕੀ ਪਤਾ ਕਿੱਥੇ ਕਿੱਥੇ ਭੱਜਣਾ ਪੈਣਾ, ਭੁੱਖ ਨਾਲ ਕੁਲੀ ਜਾਂਦੇ ਆ ਬਾਈ।
ਲੈ
ਬਾਈ ਬਣ ਕੇ ਇੱਥੇ
ਇੱਥੇ ਹੀ ਫੜਿਆ ਸੀ ਉਹਨੇ ਮੈਨੂੰ ਪਹਿਲਾਂ, ਇੱਥੇ ਹੀ ਫੜਿਆ ਸੀ ਉਹਨੇ ਮੈਨੂੰ ਪਹਿਲਾਂ।
ਧੂੜੀ ਤੇ ਤੇਲ ਵੀ ਪਵਾ ਹੀ ਲੈਣਾ।
ਤੇਲ ਵੀ ਬਾਈ, ਤੇਲ ਵੀ ਨਹੀਂ ਪਵਾ ਕੇ ਲਿਆ, ਨੰਗ ਬੰਦਿਆਂ ਵਾਲੇ ਕੰਮ ਕਾਹਤੋਂ ਕਰਦਾ ਹੁੰਦਾ ਸੰਨੀ?
ਲੈ ਤੂੰ ਜਾ ਕੇ ਅੰਦਰੋਂ ਲੈ ਕੇ ਸਮਾਨ, ਮੈਂ ਤੇਲ ਪਵਾਉਣਾ।
ਮੇਰੇ ਤੋਂ ਤਾਂ ਉਤਰਿਆ ਨਹੀਂ ਜਾਂਦਾ,
ਚੰਗਾ ਚੰਗਾ।
ਇਹਨੂੰ ਵੀ ਲੈ ਜਾ।
ਨਹੀਂ ਉਤਰਿਆ ਜਾਂਦਾ।
ਓਏ ਇਹ ਕਿੱਥੇ ਤੁਰ ਕੇ ਆਊਗਾ?
ਆ ਦੇਖ ਲਾ, ਆਈ ਬਚਾਨਾ ਆ ਗਿਆ ਆ ਗਿਆ। ਹਾਈ ਰੁਕ ਜਾ ਰੁਕ ਜਾ।
ਹਾਏ ਓਏ ਗੇਟ ਹੀ ਨਹੀਂ ਖੁੱਲਦਾ ਇਹਦਾ।
ਆਈ ਓਏ ਗਰੀਬ ਮਾਲ ਚ ਆ ਗਏ। ਆਈ
ਮੇਰੇ ਸਾਲੇ ਦੇ ਭੱਜ ਗਏ, ਪਤਾ ਨਹੀਂ ਕਿੱਥੇ ਗਏ। ਇਹ ਸਾਲਾ ਜਿਹੜਾ ਨਾਲ ਆਇਆ ਸੀ ਨਾ ਸੰਨੀ ਨਾ, ਤੇ ਇਹ ਫੜਨਾ ਪੈਣਾ ਮੈਨੂੰ ਲੱਗਦਾ, ਡਰੋਨ ਲਾਉਣੇ ਪੈਣੇ ਹੋਣੇ ਨਾ ਮਗਰ।
ਓਏ ਆ ਗਿਆ ਆ ਗਿਆ ਆ ਗਿਆ ਆ ਗਿਆ, ਪੁਲਿਸ ਵਾਲਾ ਪੁਲਿਸ ਵਾਲਾ।
ਐ ਨਹੀਂ ਪਤਾ ਲੱਗਦਾ ਨਹੀਂ ਇੱਥੇ ਆਉਂਦੇ ਸਾਲੇ। ਹੁਣ ਇੱਕ ਭੈਣ ਚ ਮੇਰੀ ਫੇਰ game ਪੈ ਜਾਣੀ ਉੱਤੋਂ,
ਓਏ ਓਏ ਨੇੜੇ।
ਚੁੱਪ ਕਰ ਜਾ, ਹੋ ਰਿਹਾ।
ਮੇਰੇ ਕੋਲ ਬੰਦੇ ਨਹੀਂ ਸਾਂਭੇ ਗਏ।
ਓਏ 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 ਓਏ
ਚੁੱਪ ਕਰ ਜਾ ਚੁੱਪ ਕਰ ਜਾ ਚੁੱਪ ਕਰ ਜਾ ਚੁੱਪ ਕਰ ਜਾ।
ਫੜਨੇ ਪੈਣੇ, ਫੜਨੇ ਪੈਣੇ ਸਾਲੇ ਹੁਣ।
ਸਾਲਾ ਸਪੀਕਰ 'ਚ ਹੀ ਬੋਲਦਾ ਜਾਂਦਾ, ਹੂਟਰ 'ਚ ਹੀ ਹਨਾ, ਗਾਲਾਂ ਕੱਢਦਾ ਜਾਂਦਾ।
ਹਾਂ
ਓਏ ਸੰਨੀ ਲੈ ਚੱਲ ਛੇਤੀ
ਮੇਰੀ ਗੱਲ ਸੁਣੋ, ਇੱਥੋਂ ਉੱਡੋ ਓਏ।
ਬਾਈ ਬਾਈ ਚੱਲ ਬਾਈ ਚੱਲ ਬਾਈ ਚੱਲ, ਜਲਦੀ ਜਲਦੀ ਚੱਲ, ਜਲਦੀ
ਛੇਤੀ ਛੇਤੀ ਲੈ ਚੱਲ, ਬਾਅਦ ਚੋਂ ਖਾਵਾਂਗੇ ਕੁਰਕੁਰੇ, ਬਾਅਦ ਚੋਂ ਖਾਵਾਂਗੇ।
ਬਈ ਦਾਦੇ ਦੇ ਖੇਤ ਵੀ ਨਹੀਂ ਜਾਇਆ ਜਾਣਾ,
ਜਲਦੀ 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 ਚੱਲ, ਜਲਦੀ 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 ਜਲਦੀ।
ਓਏ ਲੰਗੜਿਆ ਆ ਜਾ, ਓਏ ਆ ਜਾ, ਫੀਤੀਆਂ ਲਵਾਉਣ ਵਾਲਿਆ।
ਕੁੱਟੋ ਮੈਨੂੰ।
ਦਾਦੇ ਕੋਲੇ ਵੀ ਨਹੀਂ ਜਾਇਆ ਜਾਣਾ, ਕਿਉਂਕਿ ਉਹਨੇ ਆਖਿਆ ਸੀ ਮੈਂ ਤਾਂ ਦਾਦੇ ਦੇ ਘਰੇ ਵੀ ਜਾਣਾ।
ਦਾਦਾ ਵੀ ਹਾਂ। ਓਏ ਹਾਂ, ਦਾਦਾ ਤਾਂ ਪਹਿਲਾਂ ਸ਼ੱਕ ਚ ਆ।
ਇਧਰ ਇਧਰੋਂ ਚੜਾਵਾਂ।
ਓਏ ਭਾਈ ਮੈਨੂੰ ਤਾਂ ਬੜਾ ਡਰ ਲੱਗੀ ਜਾਂਦਾ ਯਾਰ।
ਇਹਦੇ ਨਾਲੋਂ ਚੰਗਾ ਮੈਂ ਭੱਜ ਕੇ ਚਲਾ ਜਾਣਾ।
ਓਏ ਯਾਰ ਗੱਡੀ ਤਾਂ ਚੱਜ ਦੀ ਲਿਆਉਂਦਾ ਸੰਨੀ, ਇੰਨੇ ਸਾਧਨ ਆ
ਮੈਨੂੰ
ਓ
ਯਾਰ ਤੇਰੇ ਕੋਲੇ
ਰੋਕ,
ਯਾਰ
ਯਾਰ।
ਮੈਂ ਭੱਜ ਕੇ ਜਾਣਾ।
ਮੈਂ ਜਿਹੜੀ ਮੈਂ ਕਿਹਾ ਦਿਸੀ ਉਹ ਲੈ ਜਾਣਾ, ਮੈਂ ਕਿਹਾ ਮੈਨੂੰ ਥੋੜੀ ਨਾ ਸੀ ਭਜਾ ਕੇ ਲੈ ਕੇ ਜਾਣਾ ਤੁਹਾਨੂੰ।
ਸੰਨੀ ਰੋਕ, ਮੈਂ ਭੱਜ ਕੇ ਜਾਊਂ, ਮੈਂ ਭੱਜ ਕੇ ਜਾਊਂ। ਤੇਰੀ ਗੱਡੀ ਹੌਲੀ ਆ, ਮੈਂ ਭੱਜ ਕੇ ਜਾਊਂ, ਮੈਂ ਭੱਜ ਕੇ ਜਾਊਂ, ਭੱਜ ਕੇ ਜਾਊਂ, ਭੱਜ ਕੇ।
ਓਏ ਲੰਗੜਿਆ ਲੰਗੜਿਆ, ਓਏ ਛਾਲ ਮਾਰ ਗਿਆ, ਦੂਜੀ ਲੱਤ ਵੀ ਤੜਾਊ।
ਈ, ਤੇਰੇ ਵਾਲੀ ਹੌਲੀ
ਓਏ ਆ ਜਾ।
ਓਏ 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 ਆ ਜਾ, ਓਏ ਆ ਜਾ।
ਆ, ਤੇਰੀ ਗੱਡੀ ਹੌਲੀ ਆ।
ਇੱਥੇ ਇੱਥੇ ਹੁਣੇ ਹੂਟਰ ਵੱਜਣਾ, ਦੇਖੀ, ਦੇਖ ਦੇਖ, ਸੁਣਦਾ ਹੂਟਰ?
ਆਈ ਆ ਗਿਆ ਆ ਗਿਆ ਆ ਗਿਆ, ਮੈਨੂੰ ਬਾਲਾ ਵਿੱਚ।
ਮੈਂ ਕਹਿੰਦਾ ਆ ਕੱਚੇ ਰਾਹ ਹੀ ਲੈ ਜਾਂਦਾ ਯਾਰ। ਮੈਂ ਬਹਿ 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 ਇਸੇ ਦੇ ਲੈ ਜਾਂਦਾ।
ਵਾਲ ਵਾਲ ਚੱਲ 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 ਚੱਲ, ਹੱਥ ਪਾਲਾ, ਤੇਜ਼ ਭੱਜਦੀ ਆ।
ਬਾਲੀ ਤੇ ਭਜਦੀ ਆ।
ਇਹ ਤਾਂ ਲੀੜੇ ਬਦਲਾ ਦੇਣਾ।
ਚੱਲ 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 ਚੱਲ। ਉਹ ਇੱਥੇ ਕੱਚੇ ਰਾਹ ਕਿੱਥੇ?
ਓਏ
ਮੈਂ ਤਾਂ
ਉਹ ਪਰ ਡਰੋਨ ਆ ਇਹਨਾਂ ਦੇ।
ਮੇਰੀ ਗੱਲ ਸੁਣ, ਮੇਰੇ ਮਿੱਤਰ ਦਾ ਘਰ ਸੀ, ਉਹਦੇ ਘਰ 'ਚ ਚੱਲੀਏ।
ਓਏ ਤੂੰ ਮਿੱਤਰਾਂ ਦੇ ਘਰਾਂ ਨੂੰ ਗੋਲੀ ਮਾਰ ਤੂੰ ਇੱਥੇ।
ਉਹ ਤੂੰ ਬਹਿ ਜਾ ਯਾਰ ਮਿੱਤਰਾਂ ਦੇ।
ਓਏ ਮੈਂ ਕਹਿੰਦਾ ਐ ਕਰ, ਓਏ ਗੱਡੀ ਜੀ ਝਾੜੀਆਂ ਚ ਲੁਕੋ ਦਿੰਦਾ, ਮੈਂ ਕਰ ਦਾਂਗਾ। ਹਾਏ ਇੱਕ ਤਾਂ
ਗਾਂਹ ਕਰਦੇ ਵਿੱਚ ਹੀ ਆ ਚਾਬੇ।
ਆਈ
ਹਾਂ ਐਂ ਕਰਦੇ ਆ ਫਿਰ ਸਪੈਂਕਰਾ,
ਫਿਰ ਐਂ ਕਰ, ਲੱਕੜਾਂ ਵੱਢ ਲੈਨੇ ਆ।
ਆਈ ਯਾਰ, ਪਹਿਲਾਂ ਬਾਈ ਬਾਈ ਬਣ ਕੇ ਮੇਰੇ ਮਾੜੀ ਜੀ ਦਵਾਈ ਲਾ ਦੇ ਯਾਰ,
ਇਹਦੇ ਲਾ ਲਾ ਦਵਾਈ, ਕਵਾੜੀ ਪਈ ਇਹਦੇ ਅੰਦਰ, ਕੀ ਵਾਸੀਆਂ ਮਾਰੀ ਜਾਂਦਾ।
ਮੈਥੋਂ ਨਹੀਂ ਲੱਗਦੀ ਦਵਾਈ ਲੈਣ ਦੇ ਡਾਕਟਰ ਨੂੰ।
ਹਾਂ ਓਏ ਸੰਨੀ, ਓ ਸੰਨੀ, ਉਹ ਜਾ ਯਾਰ, ਹੁਣ ਤਾਂ ਬਹੁਤ ਲੱਕੜਾਂ ਵੱਢ ਲਈਆਂ।
ਹਾਂ ਹਾਂ
ਐਂ ਕਰ, ਇੱਕ ਤਾਂ ਡਾਕਟਰ ਲਿਆ ਤੇ ਇੱਕ ਕੁਛ ਲਿਆ ਸਾਧਨ ਜਿਹਦੇ ਚ ਆਪਾਂ ਇੱਥੋਂ ਨਿਕਲ ਗਏ ਛੇਤੀ ਬਾਈ।
ਅੱਛਾ
ਉਹ ਗੱਡੀ ਦਾ ਨਾ ਚੱਕੀ, ਉਹ ਤਾਂ ਬਸ ਖਤਮ ਆ ਹੁਣ, ਉਹ ਤਾਂ ਗਈ ਸਮਝ ਲਾ।
ਕੋਈ ਨਹੀਂ, ਮੈਂ tractor ਟਰਾਲੀ ਲਿਆਉਣਾ।
ਭੱਜ ਜਾ ਛੇਤੀ ਬਾਈ ਬਣ ਕੇ। ਹਾਂ ਕੋਈ ਭੱਜ, ਇੱਥੇ ਤੇਰਾ ਘਰ ਨੇੜੇ ਆ ਯਾਰ, ਤਾਂ ਤੈਨੂੰ ਭੇਜਿਆ, ਨਹੀਂ ਅਸੀਂ ਜਾ ਵੜਨਾ ਸੀ, ਐਡੀ ਕੋਈ ਚੱਕਰ ਗੱਲ ਨਹੀਂ ਸੀ। tractor ਵਾਲੀ ਤੇ ਔਖਾ ਨਾ ਹੋ ਜੂ।
ਸਾਨੂੰ ਤਾਂ ਕੁੱਟਣਗੇ।
ਓਏ tractor ਵਾਲੀ ਤੇ ਔਖਾ ਨਾ ਹੋ ਜੂ ਸਪੈਂਕਰਾ।
ਉਹ ਟਰਾਲੀ ਉਹਨੂੰ ਉਹ ਵਾਲੀ ਕਹਿ ਦੇ ਜਿਹਦੇ ਪਿੱਛੇ ਹਾਈਡ ਨਹੀਂ ਹੋ ਜਾਂਦਾ ਬੰਦਾ।
ਅੱਛਾ ਅੱਛਾ, ਤਰਪਾਲ ਪਾ ਲਿਆ।
ਤਰਪਾਲ ਪਾ ਲਿਓ। ਹਾਂ
ਉਹ ਮੈਨੂੰ ਲੱਗਦਾ ਪੁਰਾਣਾ ਬੁੜੇ ਵਾਲਾ ਚੱਕ ਲਿਆਇਆ ਓਏ।
ਸਾਲਾ ਆ ਗਿਆ।
ਪੁਲਿਸ ਵਾਲਾ tractor ਤੇ ਥੋੜੋ ਆਊਗਾ ਯਾਰ।
ਮੈਂ ਦੀਨਾ ਤੈਨੂੰ, ਮੈਂ ਦੀਨਾ ਦੇਖੀ।
ਨਾ ਨਾ ਨਾ, ਮੈਂ ਦੇਖਦਾ।
ਬਸ ਫਿਰ ਉਹਨੂੰ ਵੀ ਨਹੀਂ ਦਿਖਣਾ। ਹਾਂ ਤੂੰ ਦਿਖੀ ਜਾਂਦਾ।
ਹਾਏ ਓਏ, ਫਿਰ ਮੈਂ ਤਾਂ ਫੜਿਆ ਗਿਆ। ਹੁਣ ਨਹੀਂ ਦਿਖਦਾ, ਹੁਣ ਨਹੀਂ।
ਓਏ ਆਵੇ ਆਵੇ ਆ ਗਿਆ ਨੇੜੇ ਹੀ, ਆਵੇ ਆਵੇ ਮੇਰੇ ਵੱਲ ਹੀ ਆਈ ਜਾਂਦਾ। ਓਏ ਨਹੀਂ ਸੰਨੀ ਆ, ਇਹ ਸੰਨੀ ਆ।
ਓਏ ਸੰਨੀ, ਓਏ ਸੰਨੀ ਆ, ਸੰਨੀ ਆ, ਸੰਨੀ ਆ। ਓਏ ਉੱਤੇ ਨਾ ਚੜਾ ਦੀ, ਉੱਤੇ ਨਾ ਚੜਾ ਦੀ ਓਏ।
ਟਰਾਲੀ ਟਰਾਲੀ ਥੱਲੇ ਸਿੱਟ। ਨਹੀਂ ਆਈ ਚੜ ਜਾਣਾ ਇੱਧਰ ਦੀ।
ਓਏ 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 ਸੰਨੀ,
ਤਰਪਾਲ ਤਾਂ ਲਾ ਦੇ, ਤਰਪਾਲ ਲਾ, ਤਰਪਾਲ ਲਾ ਪਹਿਲਾਂ।
ਮੇਰੀ ਗੱਲ ਸੁਣ।
ਮੂੰਹ ਮਾ ਟਕਨ ਨੂੰ ਲਿਆਇਆ ਕੁਛ?
ਓਏ ਡਾਕਟਰ ਤਾਂ ਆਊਗਾ ਕੱਲ ਨੂੰ।
ਅੱਛਾ
ਹੈਂ
ਨਹੀਂ ਨਹੀਂ, ਮੈਂ ਕਹਿੰਦਾ ਸੀ ਆਪਣੇ ਇੱਥੇ ਹੈਗਾ ਨਾਈ ਥੱਲੇ ਹੀ।
ਹਾਂ
ਹਾਂ ਹਾਂ, ਅੱਛਾ
ਨਹੀਂ ਤਾਂ ਫੌੜੇ ਨਾਲ ਲਾ ਲਿਓ ਯਾਰ, ਨਾਈ ਨਾ ਮਿਲਿਆ।
ਪੌੜਾ ਤਾਂ ਹੋਊਗਾ tractor ਤੇ ਲਿਆਈ ਹੋਏਗਾ। ਮੈਂ ਕਹਿੰਦਾ ਲਾ ਹੀ ਲਈਏ ਯਾਰ, ਨਾਈ ਕੋਲੇ ਕਿੱਧਰ ਜਾਵਾਂਗੇ ਯਾਰ।
ਇਹਦੇ ਮਗਰ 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 ਪਿਆ ਉਹ ਟਰਾਲੀ ਦੇ, ਉਹ ਉਸੇ ਸਮਾਨ ਖਾਤਰ ਹੀ ਆ।
ਬਾ ਠੀਕ ਆ। ਓਏ ਓਏ ਪੈਂਕਰਾ, ਓਏ ਐਂ ਕਰ, ਉਹ ਜਿਹੜੀ ਤੈਨੂੰ ਨਕਲੀ ਦਾੜੀ ਕਿਹਾ ਸੀ ਉਹ ਲਾ ਲਾ ਤੂੰ।
ਆਪਾਂ ਮਗਰ ਟਰਾਲੀ 'ਚ ਬੈਠੇ ਹੀ ਲਾ ਲਾਂਗੇ।
ਐਂ ਕਰ ਓਏ, ਇਹਨੂੰ
ਮੈਂ
ਮੇਰੇ ਕੋਲ ਤਾਂ ਹੈਗੀ ਆ।
ਕਹਿੰਦਾ ਵਾ, ਇਹਨੇ tractor ਚਲਾਉਣਾ ਹੈਗੀ ਇਹਦੇ ਕੋਲੇ।
ਆ ਜਾ, ਆਪਾਂ ਤਾਂ ਅੰਦਰ ਬੈਠੀਏ।
ਆ ਜਾ, ਜਾ, ਜਾ।
ਇਹ ਇੱਧਰ ਦੀ ਆਵੇ, ਇੱਧਰ ਪੌੜੀਆਂ ਚੜ ਜਾ।
ਬੈਨੇ ਆ, ਬੈਨੇ ਬੈਨੇ। ਉਹ ਵੱਢ ਲਾ ਮੁੱਸਾ ਮਾਛਾ ਹੁਣ, ਚੱਲ।
ਆਵੇ ਆ ਜਾ।
ਚਲੋ ਅੰਦਰ ਅੰਦਰ ਬਹਿਓ।
ਹਾਂ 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 ਨਜ਼ਾਰੇ ਹੀ ਆ ਅੰਦਰੋਂ ਤਾਂ।
ਹਾਂ
ਹਾਏ ਓਏ, ਸਟਾਰਟ ਹੋ ਜਾ।
ਬਹਿ ਜਾ ਨੀਚੇ, ਬਹਿ ਜਾ।
ਓਏ ਹੋ ਜਾ, ਸਟਾਰਟ ਕਰ ਲਾ ਬਈ, ਕਹਿ ਜਾ tractor ਲਿਆਇਆ। ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ।
ਓਏ ਬਹਿ ਜਾ ਨੀਚੇ, ਤੇਰਾ ਸਿਰ ਦਿਖੀ ਜਾਂਦਾ।
ਬਹਿ ਗਿਆ ਬਹਿ ਗਿਆ ਬਹਿ ਗਿਆ ਬਹਿ ਗਿਆ ਬਹਿ ਗਿਆ। ਓਏ ਇੰਨੇ ਤਾਂ ਲਾਲੇ ਪਲਚਰੇ ਨਾਲ ਵਾਲ ਤੇ ਆਪਾਂ ਵੀ ਮੈਂ ਕਹਿੰਦਾ ਕਰ ਲਈਏ ਕੰਮ ਬਾਈ, ਗੰਜੇ ਗੁੰਜੇ ਹੋ ਜਾਈਏ, ਪਛਾਣ ਨਾ ਆਵੇ।
ਹੋ ਜਾਂਦੇ ਆ, ਹੋ ਜਾਂਦੇ ਆ। ਇਹ tractor ਇੱਕੋ ਥਾਂ ਜੇ ਤੇ ਕਾਹਤੋਂ ਖੜਿਆ?
ਇੱਕੋ ਥਾਂ ਤੇ ਕਿਉਂ ਖੜਾ, ਪਹਾੜ ਚੜੀ ਜਾਂਦਾ ਪਿੱਛੇ ਨਾ ਤਿਲਕ।
ਮੈਨੂੰ ਲੱਗਦਾ ਇੱਕੋ ਥਾਂ ਤੇ ਖੜਿਆ ਤਾਂ ਆ ਜਾ ਫਿਰ।
ਕਿਤੇ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਤਾਂ ਪਹੁੰਚਾਂਗੇ ਹੀ।
ਬਾਈ ਢਲਾਣਾ ਬਾਈ, ਮੈਂ ਕੀ ਕਰਾਂ? ਇੱਕ ਥੱਲੇ ਸਟੀਲ ਆ ਢੰਗ ਦੀ ਲੈ ਕੇ ਆਉਣੀ ਸੀ, ਥੱਲੇ ਗੱਦੇ ਗੁੱਦੇ ਵਿਛਾ ਦਿੰਦਾ।
ਹੋਰ ਯਾਰ ਗੱਦੇ ਵਿਛਾਉਣ ਨੂੰ ਦੱਸ ਯਾਰ, ਯਾਤਰਾ ਤੇ ਚੱਲਿਆ ਮੈਂ।
ਬਾਈ ਮੇਰੇ ਪੁੜੇ ਦੁਖਦੇ ਆ, ਮੈਨੂੰ ਤਾਂ ਗੱਦੇ ਦੀਆਂ ਗੱਲਾਂ ਆਉਣਗੀਆਂ।
ਕੋਈ ਨਾ ਹੁਣ ਬੈਠਾ ਰਹਿ। ਉਹ ਬਾਈ ਬਣ ਕੇ ਫੀਤੀਆਂ ਨਾ ਲਵਾ ਦੇ ਉਹਦੀਆਂ।
ਨਾ ਬਾਈ ਮਾਫੀ,
ਮਾਫੀ ਹੁਣ ਕੁੱਟ ਕਟਾ ਕੇ ਹੁਣ ਕਹਿੰਦਾ ਮਾਫੀ, ਉਦੋਂ ਕਹਿੰਦੇ ਫੀਤੀਆਂ ਲਵਾ ਦੂੰ ਫੀਤੀਆਂ। ਆ ਜਿਹੜੀਆਂ ਮੁੱਛਾਂ ਮਾਛਾਂ ਜੀਆਂ ਰੱਖੀਆਂ ਨਾ ਕੁੰਡੀਆਂ, ਸਾਰੀਆਂ ਲੈਣਗੀਆਂ ਹੁਣ।
ਮੈਂ ਤਾਂ ਲਵਾ ਕੇ ਰਹੂੰ ਉਹਦੀਆਂ ਫੀਤੀਆਂ।
ਕਰਾ ਨਿਕਲਿਆ ਬਾਹਰ।
ਆਇਆ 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 ਆਇਆ।
ਓਏ ਆ ਜਾ ਆ ਜਾ ਆ ਜਾ ਆ ਜਾ। ਹਾਏ ਓਏ ਓਏ ਆ ਕੀ ਬਣ ਗਿਆ ਓਏ।
ਓਏ ਆਪਣਾ ਨਹੀਂ ਬੰਦਾ ਆਇਆ, ਨਹੀਂ ਇਹ ਹੋਰ ਆਏ
ਓਏ ਮੈਂ ਹੀ ਆ, ਓਏ ਮੈਂ ਹੀ ਆ।
ਹੈਲੋ ਹੈ,
ਹੈਂ।
ਹਾਂ ਓਏ ਉਹ ਫੌੜਾ ਜਿਹਾ ਜਿਹੜਾ ਤੁਸੀਂ ਦਿੱਤਾ ਸੀ ਉਹ ਚੱਲਿਆ ਹੀ ਨਹੀਂ ਸਹੀ।
ਹਾਏ ਓਏ
ਮੇਰੇ ਅੱਧੇ ਸਿਰ ਤੇ ਚੱਲਿਆ, ਅੱਧੇ ਤੇ ਚੱਲਿਆ ਨਹੀਂ।
ਹਾਏ ਓਏ ਔਖਾ।
ਮੈਂ ਕੀ ਕਰਾਂ ਹੁਣ?
ਹਾਏ ਓਏ, 58 ਸਾਲਾਂ ਤੋਂ ਸਿੱਧਾ 50 ਸਾਲਾਂ ਤੇ ਪਹੁੰਚ ਗਿਆ ਬਾਈ।
ਨਕਲੀ ਵਾਲ ਲਵਾ ਲਿਆ ਉਹ।
ਉੱਤੋਂ ਚਾਪਲੀਆਂ ਪਾਈ ਵਰਦਾ, ਚਾਪਲੀਆਂ ਕੀਤੀਆਂ ਪਾ ਲਿਆ ਓਏ।
ਓਏ ਪਤਾ ਹੀ ਨਹੀਂ ਲੱਗਣਾ ਨਾ, ਜੇ ਕੋਈ ਆਊ ਮੈਂ ਉਹਨੂੰ ਪੁੱਤ ਪੁੱਤ ਕਰੀ ਜਾਊਂ ਥਾਣੇਦਾਰ ਨੂੰ।
ਆਇਆ।
ਦਾਦਾ ਸਮਝ ਕੇ ਨਾ ਚੱਕ ਲੈ।
ਨਹੀਂ ਲੈ ਦੱਸ,
ਆਹੋ।
ਓਏ ਸਰ ਸੰਨੀ ਨੇ ਪਲਾਨ ਦੱਸਿਆ, ਕਹਿੰਦਾ 2-3 ਦਿਨ ਹਜੇ ਆਪਾਂ ਇੱਥੇ ਆ, 2-3 ਦਿਨ ਲੁੱਕ ਕੇ ਆਪਾਂ ਇੱਥੋਂ ਭੱਜਣ ਦਾ ਜੁਗਾੜ ਕਰ ਲਈਏ, ਆਪਣੇ tractor ਰੂਟਰ ਦੂਜੇ ਸ਼ਹਿਰ ਪਹੁੰਚਦੇ ਕਰ ਦੂਗਾ ਬੰਦਾ ਹੈਗਾ, ਕਹਿੰਦਾ ਪੈਸੇ ਪੂਸੇ ਲੱਗਣਗੇ ਜਿਹੜੇ ਉਹ ਦੇ ਦਾਂਗੇ ਆਪਾਂ।
ਦਾਦੇ ਤੇ ਚਿੱਟੇ ਵਾਲ ਸੀ। ਉਹ ਗੱਡੀ ਸਾਹਮਣੇ ਕਿਹਦੀ ਆ ਫਿਰ?
ਪੈਲੀ ਪੂ
ਓਏ ਓਏ
ਕਿਹੜੀ
ਠੀਕ ਹੈ ਕਿ ਨਾ?
ਉਹ ਵੇ ਕਾਲੇ ਰੰਗ ਦੀ ਖੜੀ।
ਓਏ ਹੁਣ ਗੱਡੀਆਂ ਥੋੜੋ ਚੋਰੀ ਕਰਨੀਆਂ।
ਆਏ ਵੇਖ ਕੇ ਹੀ ਕਿਹਦੀ ਆ, ਮੁੱਲ ਲੈ ਆਵਾਂਗੇ।
ਓਏ ਆਹ ਘਰ ਖਰੀਦ ਲਓ ਨਾ ਨਾਲ ਦਾ।
ਓਏ ਓਏ ਇੱਥੇ ਘਰ ਖਰੀਦ ਲੋ ਇੱਥੇ ਤਾਂ ਮੈਂ
ਇਹਦਾ ਜਮਾ
ਬਈ ਗੱਡੀ ਦੇਖ।
ਕਹਿੰਦਾ ਓਏ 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 ਹਾਂ, ਘੰਟਾ ਘੰਟਾ।
ਹੀ ਆ।
ਮੇਰੀ ਗੱਲ ਸੁਣ, ਅੱਜ ਦੀ ਰਾਤ ਆਪਾਂ ਇੱਥੇ ਕਿਤੇ ਹੋਟਲ ਹਾਟਲ 'ਚ ਸੌਂ ਜਾਂਦੇ ਆ।
ਹਾਂ ਯਾਰ, ਪਹਿਲਾਂ ਮੈਨੂੰ ਦੋਨਾਂ ਦੀ ਪਛਾਣ ਹੀ ਨਹੀਂ ਆ ਰਹੀ ਤੁਹਾਡੀ ਯਾਰ। ਹੈਪੀ ਕਿਹੜਾ?
ਮੈਂ ਹਰਾ, ਮੈਂ ਹਰਾ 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 ਹਰਾ।
ਤੂੰ ਹਰਾ? ਤੇ ਤੇਰਾ ਅੱਜ ਤੋਂ ਨਾਮ ਹੈਪੀ ਨਹੀਂ, ਹਰਾ ਹੀ ਰੱਖ ਲਾ।
ਹਾਂ
ਮੈਂ ਕਹਿੰਦਾ ਪੁਲਿਸ ਵਾਲੇ ਆਇਡੈਂਟੀਟੀ ਵੀ ਛਪਾ ਦੇ ਨਾ।
ਹਾਂ, ਇਹ ਵੀ ਸਹੀ ਹੈ, ਸਹੀ ਹੈ। ਮੈਨੂੰ ਹਰਾ ਕਹਿਲਾ, ਹਰਾ ਕਿਉਂ ਕਹਿਣਾ? ਮੈਨੂੰ ਕੁਛ ਵੀ ਕਹਿਲਾ ਯਾਰ, ਜੋ ਤੈਨੂੰ ਸੈੱਟ ਲੱਗਦਾ ਕਹਿ ਲਾ, ਬਸ ਨਾਮ ਲੱਗੇ ਉਹ। ਤੇਰਾ ਨਾਂ ਕੀ ਰੱਖੀਏ? ਗੰਜੂ?
ਮੇਰਾ ਨਾਂ ਗਲਗਲ।
ਗਲਗਲ, ਠੀਕ ਹੈ, ਇਹਦਾ ਨਾਂ ਗਲਗਲ, ਮੈਂ ਹਰਾ। ਓਏ ਤੂੰ ਓਏ
ਮੈਂ ਹੁਣ ਕਰ ਦੋ ਰੰਗ ਬਰੰਗਾ ਮੈਨੂੰ ਵੀ ਕੋਈ।
ਓਏ
ਆਏ ਓਏ, ਇਹਨੂੰ ਚਰੀ
ਉਹ ਸੰਨੀ ਤੋਂ ਸੂਰਜ, ਸੂਰਜ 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 ਸੂਰਜ, ਬਸ
ਆਏ ਓਏ।
ਸੂਰਜ ਸਹੀ ਆ ਨਾ?
ਸਹੀ।
ਸੂਰਜ ਕੁਮਾਰ
ਹਾਂ ਬਸ ਸਹੀ ਹੈ, ਸੂਰਜ ਕੁਮਾਰ, ਕਿਆ ਬਾਤ ਹੈ। ਬਸ 3-4 ਦਿਨ ਦੀ ਗੱਲ ਆ, ਔਖੇ ਸੌਖੇ ਅੱਜ ਦੀ ਰਾਤ ਹੋਟਲ 'ਚ ਲੈਂਦੇ ਆ ਕਮਰਾ।
ਸਹੀ ਆ ਨਾ? ਮੇਰਾ ਗੁਲਗੁਲ ਗਰੇ, ਮੇਰਾ ਹੋ ਗਿਆ ਗੁਲਗੁਲ ਗਰੇਵਾਲ, ਸੂਰਜ ਕੁਮਾਰ।
ਹਾਂ ਹਾਂ,
ਤੇਰਾ ਕੀ ਸੀ? ਹਰੀਨਾਥ।
ਹਰੀਨਾਥ, ਬਸ ਠੀਕ ਆ, ਠੀਕ ਆ।
ਹਰੀਨਾਥ ਸਹੀ ਆ।
ਓਏ ਓਏ ਸੰਨੀ, ਹੁਣ ਹੈਗੀ ਆ ਨਾ ਤੇਰੀ ਹੋਟਲ 'ਚ ਵੀ ਗੱਲਬਾਤ?
ਹਾਂ,
ਅੱਜ ਦੀ ਰਾਤ ਰੱਖ ਲੈਣਗੇ ਨਾ?
ਆਹੋ ਹੈਗੇ ਆ, ਰੱਖ ਲੈਣਗੇ।
ਬਸ ਠੀਕ ਆ, ਠੀਕ ਆ, ਆ ਜਾਓ ਆ ਜਾਓ, ਚਲੋ ਫਿਰ ਅੱਜ ਪੈਂਦੇ ਆ। tractor ਤਾਂ ਕਰ ਲਈਏ ਗਾਂ, tractor ਲਗੂ ਦਈਏ, tractor ਕਰ ਲਈਏ।
ਮੇਰੇ ਜਾਂ ਤਾਂ ਯਾਰ ਜਮਾਂ ਹੀ ਵਾਲ ਅਡਵਾ ਦੋ ਯਾਰ,
tractor ਤਾਂ ਪਛਾਣ ਚ ਨਹੀਂ ਇਹਦਾ, ਕਿਸੇ ਦਾ ਮੰਗ ਮਾ।
ਓਏ ਆਈ ਆਈ, ਓਏ 2-3 ਦਿਨ ਰੁਕ ਜਾ, ਆ ਹੀ ਜਾਣੇ ਆ ਵਾਲ, ਹੌਲੀ ਹੌਲੀ ਆ ਜਾਣਗੇ, ਕੋਈ ਨਾ।
ਨਾਈ ਦੇ ਲੈ ਜਾਓ, ਜਮਾਂ ਹੀ ਵਾਲ ਅਡਵਾ ਦੋ
ਅਸੀਂ ਤੁਰ ਕੇ ਆਉਂਦੇ ਆ, ਤੂੰ ਲੈ ਚੱਲ ਤੂੰ tractor.
ਮੈਨੂੰ। ਫੇਰ ਟਰਾਲੀ
ਓਏ ਤੁਰ ਕੇ ਚੱਲਦੇ ਆ, ਹੁਣ ਕਿਹੜਾ ਕੋਈ ਪਛਾਣਦਾ ਆਪਾਂ ਨੂੰ।
ਕਈ ਵਾਰੀ ਪਛਾਣ ਵੀ ਲੈਂਦਾ।
ਤੇਰੀ ਲੱਤ ਠੀਕ ਵੀ ਹੋ ਗਈ
ਹਾਂ, ਉਹਨੇ ਨਹੀਂ ਨਹੀਂ ਜਾਵਾਂਗੇ, ਥੋੜਾ ਥੋੜਾ ਦਰਦ ਹੁੰਦਾ, ਬਾਹਲਾ ਨਹੀਂ ਭੱਜ ਸਕਦਾ ਨਾ।
ਤੇ ਡਾਕਟਰ ਦੇ ਲਿਜਾਣ ਨੂੰ ਰਹਿੰਦੀ ਹੈ ਫਿਰ ਕੱਲ ਨੂੰ?
ਜਿਵੇਂ ਆਹ ਦੇਖ, ਜਦੋਂ ਆਏ ਭੱਜਦਾ ਨਾ ਆਏ, ਉਦੋਂ ਆਈ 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 ਦਰਦ ਹੁੰਦਾ ਉਦੋਂ।
ਅੱਛਾ ਅੱਛਾ, ਆ ਜਾ ਆ ਜਾ ਆ ਜਾ ਆ ਜਾ, ਇੱਧਰ ਹੀ ਇੱਧਰ ਹੀ ਇੱਧਰ ਹੀ।
ਹਾਏ ਓਏ, ਚੰਗਾ ਬਈ, ਸਤਿ ਸ੍ਰੀ ਅਕਾਲ ਜੀ, Good morning.
ਆ ਕੀ ਪਿਆ ਓਏ?
ਉਹ ਆ ਕਾਹਤੋਂ ਖੜ ਗਈ ਹੈ?
ਨਹੀਂ ਨਹੀਂ, ਮੈਂ ਤਾਂ ਨਹੀਂ ਖੜਾਈ ਬਈ।
ਜਾਣਾ ਜਾਣਾ ਜਾਣਾ। ਹੈਲੋ ਓਏ, ਕੀ ਆ?
ਮੈਨੂੰ ਹੈਪੀ ਦਿਸਿਆ ਨਹੀਂ ਸੀ ਜਿਹੜਾ ਤੂੰ ਕਹਿੰਦਾ ਸੀ ਬੰਦਾ ਬੰਦਾ ਬੰਦਾ।
ਮੈਨੂੰ ਕਾਲੋ ਨਾਲ ਪਿਆਰ ਆ, ਰੈਂਚ ਸਿਮੂਲੇਟਰ ਵਾਲੀ।
ਆਹੋ, ਉਹ ਰੈਂਡਮ ਤੁਰੇ।
ਤੂੰ ਤਾਂ ਲੱਗਦੀ ਇੱਥੇ ਇੱਥੇ ਰੁਕੀ ਕਿਉਂ ਆ?
ਮੇਰੀ ਗੱਲ ਸੁਣੋ।
ਵੇਖੀ ਵੇਖੀ, ਹਵਾ 'ਚ ਗੱਲਾਂ ਮਾਰੀ ਜਾਂਦਾ।
ਚੱਲ ਚੱਲ, ਨਿਕਲ ਇੱਥੋਂ, ਲਫੜੇ ਖਾਊ ਮੈਂ ਇੱਥੋਂ।
ਆਹੋ। ਗਲ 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 ਕਰੇ ਵਾਲਾ।
ਓਏ ਭਾਈ, ਉੱਧਰ ਦੇਖ, ਟਹਿਲਦੀ ਆਉਂਦੀ ਐ ਐ ਐ
ਓਏ ਨਹੀਂ,
ਤੈਨੂੰ ਹੀ ਦੀਂਦੀ ਇਕੱਲੇ ਨੂੰ।
ਐ
ਉਹ ਤੈਨੂੰ ਵੱਖਰੇ ਦਿੰਦੇ, ਸਾਨੂੰ ਵੱਖਰੇ ਦਿੰਦੇ।
ਐ ਐ ਐ।
ਹੁਣ ਤੈਨੂੰ ਮੈਪ ਦਿਖਾਵਾਂ ਉਹ ਵਾਲਾ?
ਵਾਹ, ਕਿਆ ਚਾਲ ਦੇਖੋ।
ਦਿਖਾ।
ਸਤਿ ਸ੍ਰੀ ਅਕਾਲ ਜੀ।